Punjabi lok channel ਤੇ ਇੱਕ ਕੋਈ ਨਿੱਕੇ ਪੈਸੇ ਦਾ ਵੀ ਐਲੀਗੇਸ਼ਨ ਨਹੀਂ ਲਾ ਸਕਦਾ। ਐਲੀਗੇਸ਼ਨ ਉਹ ਲਾਉਣ ਡਿਆ ਜਿਹਦਾ ਕੋਈ ਆਪਣਾ ਸਟੇਟਸ ਨਹੀਂ ਆ।
ਤੇ ਪੱਤਰਕਾਰ ਵੀ ਸੋਚ 'ਚ ਪੈ ਜਾਂਦਾ ਵੀ ਆਖਰਕਾਰ ਮੇਰੇ ਕੋਲ ਐਸਾ ਕੀ ਕਸੂਰ ਹੋ ਗਿਆ, ਲੋਕਾਂ ਦੇ ਹੱਕ ਦੇ ਵਿੱਚ ਬੋਲਣਾ ਹੀ ਮੈਂ ਗੁਨਾਹ ਕਰ ਦਿੱਤਾ ਕੋਈ।
ਉਹ ਤੇ ਇੱਕ ਉਸ ਬੰਦੇ ਦੀ ਸ਼ਰਾਫਤ ਹੈ ਨਾ ਜਿਹੜਾ ਉਹਨੇ ਕੱਖ ਕਿਹਾ ਨਹੀਂ ਆ। ਹੁਣ ਮੇਰੇ ਵਰਗਾ ਹੁੰਦਾ ਤਾਂ ਮੈਂ ਮਾਰ ਮਾਰ ਚਪੇੜਾਂ ਦੂਹਰਾ ਕਰ ਦੇਣਾ ਸੀਗਾ ਉੱਥੇ। ਤੇ ਜਿਹੜਾ ਉੱਥੋਂ ਦੇ ਲੋਕ ਆ, ਉੱਥੋਂ ਪਤਾ ਕਰ ਲਓ ਵੀ ਥਲੀ ਸਾਹਿਬ ਦਾ ਕਰੈਕਟਰ ਕਿੱਦਾਂ ਦਾ ਤੇ ਉਹਦਾ ਕਿੱਦਾਂ ਦਾ। ਉਹਦਾ ਬਹੁਤ ਲੰਬਾ ਚਿੱਠਾ ਵਾ ਔਰ ਉੱਥੇ ਆਏ ਦਿਨ ਕਹਿੰਦੇ ਵਿਵਾਦ, ਉਹਨੂੰ ਕਲੇਸ਼ੀ ਢਾਬਾ ਕਹਿੰਦੇ ਆ। ਮੈਂ ਤੇ ਇਹ ਕਹਿਣਾ ਵੀ ਉੱਥੇ ਸ਼ੁਕਰ ਕਰੋ ਕੋਈ ਬੰਦੇ ਨਹੀਂ ਸੀ ਦੋ ਚਾਰ ਸਾਡੇ ਵਰਗੇ ਹੈਗੇ, ਨਹੀਂ ਤੇ ਫਿਰ ਉਸੇ ਪਤੀਲਿਆਂ 'ਚ ਦਾਲਦਿਆਂ 'ਚ ਸਿਰ ਦੇ ਦੇ ਗੋਤੇ ਦੇਣੇ ਸੀ ਜਿਸ ਹਿਸਾਬ ਨਾਲ ਸ਼ਬਦਾਵਲੀ ਸੀ ਇਹਨਾਂ ਦੀ। Punjabi lok channel ਹੀ ਇੱਕ ਐਸਾ ਚੈਨਲ ਆ ਜਿਹੜਾ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਲੋਕਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ।
ਉਹ ਕਹਿੰਦੇ ਪਏ ਕਿ ਤੁਸੀਂ ਪੈਸੇ ਲੈਂਦੇ ਹੋ, ਇੱਕੀ ਇੱਕੀ ਸੌ ਰੁਪਇਆ ਲੈ ਰਹੇ ਹੋ, ਇਕੱਤੀ ਇਕੱਤੀ ਸੌ ਰੁਪਇਆ ਲੋਕ ਪੈਸੇ ਮੰਗਦੇ ਨੇ।
ਨਮਕ ਸਵਾਦ ਅਨੁਸਾਰ, ਗੱਲ ਔਕਾਤ ਅਨੁਸਾਰ। ਉਹਦੀ ਕੀ ਹੈਸੀਅਤ ਹੈ ਉਹ ਥਲੀ ਵਰਗੇ ਬੰਦੇ ਤੇ ਉਂਗਲ ਚੁੱਕ ਸਕੇ? ਇਸ ਚੀਜ਼ ਦਾ ਥਲੀ ਨੂੰ ਸਰਟੀਫਿਕੇਟ ਲੈਣ ਦੀ ਲੋੜ ਹੈ ਕਿਸੇ ਤੋਂ? ਜਿਹੜਾ ਬੰਦਾ ਲੋਕਾਂ ਦੀ ਹੈਲਪ ਕਰਦਾ ਹੋਵੇ ਆਪਣੇ ਜੇਬੇ ਚੋਂ ਤੇ ਤੁਸੀਂ ਉਹਨੂੰ ਕਹਿ ਦਿਓ ਤੇ ਉਹ ਕਿੱਥੋਂ ਤੱਕ ਜਾਇਜ਼ ਹੈ?
ਬਹੁਤ ਸਾਰੇ ਲੋਕ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਨੇ ਉਹ ਅ, ਬਿਆਨ ਵੀ ਦੇ ਰਹੇ ਨੇ, ਪੋਸਟਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾ ਰਹੀਆਂ।
ਬਹੁਤ ਸਾਰੇ ਨਹੀਂ, ਇੱਕ ਤਰਫਾ ਹੀ ਆ। ਬਹੁਤ ਸਾਰੇ ਕਿੱਥੇ, ਚੋਰਾਂ ਨਾਲ ਵੀ ਕੋਈ ਖਲੋਂਦਾ ਹੁੰਦਾ? ਕੋਈ ਨਿੱਜੀ ਕੰਮ ਥੋੜੀ ਸੀਗਾ ਉਹ ਤੇ ਲੋਕਾਂ ਦੀ ਆਵਾਜ਼, ਲੋਕਾਂ ਦੀ ਗੱਲ ਕਰਕੇ ਉੱਥੇ ਚੱਲ ਗਿਆ। ਤੁਸੀਂ ਉਹਨੂੰ ਘੇਰ ਲਿਆ ਉੱਥੇ, ਗੁੰਡਾਗਰਦੀ ਕਰਦੇ ਜੇ। ਜਿਹੜੇ ਬਾਰ-ਬਾਰ ਉਹ ਸ਼ਬਦ ਬੋਲ ਰਿਹਾ ਨਾ, ਉਹ ਸਤਨਾਮ ਸਾਡਾ ਵੀਰ, ਉਹ ਸਤਿਕਾਰਯੋਗ ਆ। ਔਰ ਉਹ ਬੰਦੇ ਜੀ ਕਹਿੰਦੇ ਤੇ ਜੀ ਕਹਾਉਂਦੇ, ਉਹਨਾਂ ਦੇ ਪਰਿਵਾਰਾਂ ਨੇ ਸੰਸਕਾਰ ਨਹੀਂ ਦਿੱਤੇ ਜਿਸ ਹਿਸਾਬ ਨਾਲ ਇਹ ਬੋਲ ਰਹੇ ਸੀ। ਇੱਥੋਂ ਪਤਾ ਲੱਗਦਾ ਵਾ ਵੀ ਇਹ ਬਦਤਮੀਜ਼ ਬੰਦੇ ਸੀਗੇ, ਇਹਨਾਂ ਨੂੰ ਮਾਸਾ ਅਕਲ ਨਹੀਂ ਸੀ। ਅੱਜ ਪ੍ਰਸ਼ਾਸਨ ਦੇ ਅਗਾੜੀ ਉਹ ਕੋਈ ਮਾੜਾ ਮੋਟਾ ਬੰਦਾ ਨਹੀਂ ਖਲੋਤਾ, ਇੱਕ ਮਰਦ ਬੰਦਾ, ਉਹ ਚਟਾਨ ਵਾਂਗੂ ਖਲੋਤਾ ਔਰ ਮਰਦਾਂ ਵਾਂਗੂ ਉਹ ਲੜਨਾ ਵੀ ਜਾਣਦਾ। ਪੁਲਿਸ ਦੀ ਨੌਕਰੀ ਲੋਕਾਂ ਦੀ ਹਿਫਾਜ਼ਤ ਲਈ ਆ, ਗੁੰਡਾਗਰਦੀ ਲਈ ਥੋੜੀ ਆ।
ਇਹਦਾ ਮਤਲਬ ਫਿਰ ਫਗਵਾੜੇ ਵਾਲੇ ਜਿਹੜੇ ਪੱਤਰਕਾਰ ਆ, ਉਹ ਕਿਤੇ ਕਮੀ ਰਹਿ ਗਈ ਫਿਰ? ਜੇ ਬੰਦੇ ਨੂੰ ਉਹ ਚੰਡੀਗੜ੍ਹੋਂ ਆ ਕੇ ਕਮੀ ਕਵਰੇਜ ਕਰਨੀ ਪੈ ਰਹੀ ਆ, ਤੇ ਫਿਰ ਆਪਣੇ ਫਗਵਾੜੇ ਵਾਲੇ ਪੱਤਰਕਾਰ ਵੀਰ ਕਦੇ ਘੱਟ ਰਹਿ ਗਏ?
ਪੰਜਾਬ ਵਿੱਚ ਲਗਾਤਾਰ ਹੀ ਪੱਤਰਕਾਰਾਂ ਉੱਤੇ ਬਹੁਤ ਸਾਰੇ ਹਮਲੇ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਲੇਕਿਨ punjabi lok channel ਦੀ ਟੀਮ ਜਦੋਂ ਇੱਕ ਢਾਬੇ ਤੇ ਪਹੁੰਚਦੀ ਹੈ, ਜਗਦੀਪ ਸਿੰਘ ਥਲੀ ਉੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਖਿਲਾਫ ਬਹੁਤ ਸਾਰੇ ਲੋਕ ਜਿਹੜੇ ਨੇ ਇਕੱਤਰ ਹੋ ਕੇ ਘੇਰਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਪੱਤਰਕਾਰ ਦੀ ਆਵਾਜ਼ ਹਮੇਸ਼ਾ ਹੀ ਕਾਇਮ ਰਹਿੰਦੀ ਹੈ ਤੇ ਕੋਈ ਵੀ ਉਸ ਨੂੰ ਦਬਾ ਨਹੀਂ ਸਕਦਾ। Punjabi lok channel ਦੀ ਟੀਮ ਅੰਮ੍ਰਿਤਸਰ ਦੇ ਵਿੱਚ ਵੀ ਮੌਜੂਦ ਹੈ। ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾ ਹੀ ਸਵਾਲ ਤੁਹਾਨੂੰ ਇਹ ਮੇਰਾ, ਤੁਹਾਡੇ ਕੋਲ ਕੋਈ ਪੈਸਾ ਲੈ ਕੇ ਤਾਂ ਨਹੀਂ ਅਹ, ਕੋਈ ਇੰਟਰਵਿਊ ਕੀਤਾ ਗਿਆ ਅਜੇ ਤੱਕ?
ਇਹ ਕੋਈ ਕਹਿਣ ਦੀ ਲੋੜ ਹੈ? Punjabi lok channel ਜਗਦੀਪ ਥਲੀ ਦਾ ਨਹੀਂ, ਇਹ ਸਿੱਖਾਂ ਦਾ ਸਰਮਾਇਆ ਔਰ ਇਹ ਸਾਡੀ ਸਿੱਖ ਕੌਮ ਦੀ, ਪੰਜਾਬ ਦੀ ਪ੍ਰਾਪਰਟੀ ਆ। Punjabi lok channel ਤੇ ਇੱਕ ਕੋਈ ਨਿੱਕੇ ਪੈਸੇ ਦਾ ਵੀ ਐਲੀਗੇਸ਼ਨ ਨਹੀਂ ਲਾ ਸਕਦਾ। ਐਲੀਗੇਸ਼ਨ ਉਹ ਲਾਉਣ ਡਿਆ ਜਿਹਦਾ ਕੋਈ ਆਪਣਾ ਸਟੇਟਸ ਨਹੀਂ ਆ, ਜਿਹਨੇ ਇੰਨੀ ਕਰਪਸ਼ਨ ਕੀਤੀ ਤੇ ਇੰਨੀ ਉੱਥੇ ਲੁੱਟ ਖਸੁੱਟ ਕੀਤੀ ਆ ਫਗਵਾੜੇ 'ਚ, ਪਤਾ ਕਰੋ ਕਿਤੇ। ਉਹ ਤੇ ਤੁਸੀਂ ਦੱਸੋ ਮੈਨੂੰ ਕਿੰਨੇ ਬੰਦੇ ਖੜੇ ਕਰਦਾ।
ਗੱਲ ਕਿਸੇ ਉਂਗਲ ਉਂਗਲ ਕਰਨੀ ਬੜੀ ਸੌਖੀ ਹੁੰਦੀ, ਪਹਿਲਾਂ ਆਪਣੇ ਵੱਲ ਵੇਖੀਏ, ਜਿਸ ਬੰਦੇ ਨੂੰ ਗੱਲ ਕਰਨ ਦਾ ਲਾਇਜ਼ਾ ਹੀ ਨਹੀਂ ਆ। ਮੈਂ ਤੇ ਇਹ ਕਹਿਣਾ ਵੀ ਉੱਥੇ ਸ਼ੁਕਰ ਕਰੋ ਕੋਈ ਬੰਦੇ ਨਹੀਂ ਸੀ ਦੋ ਚਾਰ ਸਾਡੇ ਵਰਗੇ ਹੈਗੇ, ਨਹੀਂ ਤੇ ਫਿਰ ਉਸੇ ਪਤੀਲਿਆਂ 'ਚ ਦਾਲਦਿਆਂ 'ਚ ਸਿਰ ਦੇ ਦੇ ਗੋਤੇ ਦੇਣੇ ਸੀ, ਜਿਸ ਹਿਸਾਬ ਨਾਲ ਸ਼ਬਦਾਵਲੀ ਸੀ ਇਹਨਾਂ ਦੀ। ਔਰ ਅਸੀਂ ਉਸ ਭਰਾ ਦਾ ਰਿਸਪੈਕਟ ਕਰਦੇ ਹਾਂ। ਜਦੋਂ ਕਿਤੇ ਕੋਈ ਪੰਜਾਬ ਦੀ, ਇਸ ਦੇਸ਼ ਦੀ ਗੱਲ ਹੁੰਦੀ ਹੈ ਤੇ ਹਮੇਸ਼ਾ Punjabi lok channel ਹੀ ਇੱਕ ਐਸਾ ਚੈਨਲ ਆ ਜਿਹੜਾ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਲੋਕਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ।
ਤੁਸੀਂ ਪੰਜਾਬ ਦੀ ਗੱਲ ਕਰਦੇ ਪਏ ਹੋ, ਉਹ ਕਹਿੰਦੇ ਪਏ ਕਿ ਤੁਸੀਂ ਪੈਸੇ ਲੈਂਦੇ ਹੋ, ਇੱਕੀ ਇੱਕੀ ਸੌ ਰੁਪਇਆ ਲੈ ਰਹੇ ਹੋ, ਇਕੱਤੀ ਇਕੱਤੀ ਸੌ ਰੁਪਇਆ ਲੋਕ ਪੈਸੇ ਮੰਗਦੇ ਨੇ।
ਉਹ ਮੈਂ ਕਿਹਾ ਉਹ ਦੁੱਕੀ ਬੰਦਾ ਯਾਰ, ਉਹਦੀ ਕੀ ਔਕਾਤ ਹੈ, ਉਹ ਦੱਸੂਗਾ। ਨਮਕ ਸਵਾਦ ਅਨੁਸਾਰ, ਗੱਲ ਔਕਾਤ ਅਨੁਸਾਰ। ਉਹਦੀ ਕੀ ਹੈਸੀਅਤ ਹੈ ਉਹ ਥਲੀ ਵਰਗੇ ਬੰਦੇ ਤੇ ਉਂਗਲ ਚੁੱਕ ਸਕੇ? ਇਸ ਚੀਜ਼ ਦਾ ਥਲੀ ਨੂੰ ਸਰਟੀਫਿਕੇਟ ਲੈਣ ਦੀ ਲੋੜ ਹੈ ਕਿਸੇ ਤੋਂ? ਸਿੱਖ ਕੌਮ ਕਿਸੇ ਦੀ ਗਵਾਹੀ ਐਵੇਂ ਨਹੀਂ ਭਰਦੀ। ਜਿਹੜਾ ਬੰਦਾ ਲੋਕਾਂ ਦੀ ਹੈਲਪ ਕਰਦਾ ਹੋਵੇ ਆਪਣੇ ਜੇਬੇ ਚੋਂ ਤੇ ਤੁਸੀਂ ਉਹਨੂੰ ਕਹਿ ਦਿਓ ਤੇ ਉਹ ਕਿੱਥੋਂ ਤੱਕ ਜਾਇਜ਼ ਆ? ਇਸ ਕਰਕੇ ਅਸੀਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਧਰਤੀ ਤੇ ਖਲੋਤੇ ਉਸ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕਰਦੇ ਹਾਂ। ਇੱਕ ਨਿੱਕੇ ਪੈਸੇ ਦਾ ਵੀ ਰਮਾਦਾਰ ਨਹੀਂ ਕੋਈ ਬੰਦਾ ਉਹਨਾਂ ਚੋਂ। ਉਹ ਦੋਵੇਂ
ਕੀ ਲੱਗਦਾ ਇਸੇ ਕਰਕੇ ਹੀ ਇੱਕ ਵੇਵ ਬਣ ਗਈ, ਕਿਉਂਕਿ ਥਲੀ ਹੁਣਾਂ ਦੇ ਨੂੰ ਲੈ ਕੇ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਨੇ ਉਹ ਬਿਆਨ ਵੀ ਦੇ ਰਹੇ ਨੇ, ਪੋਸਟਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾ ਰਹੀਆਂ।
ਬਹੁਤ ਸਾਰੇ ਨਹੀਂ, ਇੱਕ ਤਰਫਾ ਹੀ ਆ। ਬਹੁਤ ਸਾਰੇ ਕਿੱਥੇ ਚੋਰਾਂ ਨਾਲ ਵੀ ਕੋਈ ਖਲੋਂਦਾ ਹੁੰਦਾ? ਮੈਨੂੰ ਤਾਂ ਲੱਗਾ ਨਹੀਂ ਕੋਈ ਬਹੁਤ ਸਾਰੇ ਜਿਹੜੇ ਉਹ ਸਾਰੇ ਹੀ ਇੱਕ ਤਰਫੇ ਉਹਦੇ ਨਾਲ ਖਲੋਤੇ ਆ, ਕਿਉਂਕਿ ਉਸ ਬੰਦੇ ਨੇ
ਲੇਕਿਨ ਸੋਨੂੰ ਜੀ, ਜਿਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਗਏ ਉੱਥੇ, ਇੱਕ ਖਬਰ ਕਰਨ ਵਾਸਤੇ ਇੱਕ ਜਰਨਲਿਸਟ ਜਾਂਦਾ ਆ, ਉਸ ਉੱਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਲਗਾਉਣੇ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਵਾਜਿਬ ਆ?
ਯਾਰ ਉਹਦਾ ਕੋਈ ਨਿੱਜੀ ਕੰਮ ਥੋੜੀ ਸੀਗਾ, ਉਹ ਤੇ ਲੋਕਾਂ ਦੀ ਆਵਾਜ਼, ਲੋਕਾਂ ਦੀ ਗੱਲ ਕਰਕੇ ਉੱਥੇ ਚੱਲ ਗਿਆ। ਤੁਸੀਂ ਉਹਨੂੰ ਘੇਰ ਲਿਆ, ਉੱਥੇ ਗੁੰਡਾਗਰਦੀ ਕਰਦੇ ਜੇ, ਤੁਸੀਂ ਉਹ ਲਫ਼ਜ਼ ਬੋਲਦੇ ਜਿਹੜੇ ਅਸੀਂ ਕੈਮਰੇ ਤੇ ਨਹੀਂ ਬੋਲ ਸਕਦੇ। ਉਹ ਤੇ ਇੱਕ ਉਸ ਬੰਦੇ ਦੀ ਸ਼ਰਾਫਤ ਹੈ ਨਾ ਜਿਹੜਾ ਉਹਨੇ ਕੱਖ ਕਿਹਾ ਨਹੀਂ ਆ। ਹੁਣ ਮੇਰੇ ਵਰਗਾ ਹੁੰਦਾ ਤਾਂ ਮੈਂ ਮਾਰ ਮਾਰ ਚਪੇੜਾਂ ਦੂਹਰਾ ਕਰ ਦੇਣਾ ਸੀਗਾ ਉੱਥੇ। ਔਰ ਮੈਨੂੰ ਵੀ ਬਹੁਤ ਗੁੱਸਾ ਵਾ ਜਿਹੜੇ ਬਾਰ-ਬਾਰ ਉਹ ਸ਼ਬਦ ਬੋਲ ਰਿਹਾ ਨਾ, ਉਹ ਸਤਨਾਮ ਸਾਡਾ ਵੀਰ, ਉਹ ਸਤਿਕਾਰਯੋਗ ਆ। ਔਰ ਉਹ ਬੰਦੇ ਜੀ ਕਹਿੰਦੇ ਤੇ ਜੀ ਕਹਾਉਂਦੇ, ਉਹਨਾਂ ਦੇ ਪਰਿਵਾਰਾਂ ਨੇ ਸੰਸਕਾਰ ਨਹੀਂ ਦਿੱਤੇ ਜਿਸ ਹਿਸਾਬ ਨਾਲ ਇਹ ਬੋਲ ਰਹੇ ਸੀ। ਇੱਥੋਂ ਪਤਾ ਲੱਗਦਾ ਵਾ ਵੀ ਇਹ ਬਦਤਮੀਜ਼ ਬੰਦੇ ਸੀਗੇ, ਇਹਨਾਂ ਨੂੰ ਮਾਸਾ ਅਕਲ ਨਹੀਂ ਸੀ। ਔਰ ਜਦੋਂ ਮੈਨੂੰ ਵੀ ਪਤਾ ਲੱਗਾ ਨਾ ਵੀ ਗੱਡੀ ਰੋਕ ਕੇ ਗੁੰਡਾਗਰਦੀ ਕੀਤੀ ਆ, ਸਾਡਾ ਭਰਾ ਇੱਕ ਵਾਰੀ ਆਵਾਜ਼ ਦੇਵੇ, ਅਸੀਂ ਉੱਥੋਂ ਦੇ ਪ੍ਰਸ਼ਾਸਨ ਦੇ ਟੱਚ 'ਚ ਵੀ ਆ ਔਰ ਜਿੱਥੇ ਲੋੜ ਆ ਚਟਾਨ ਵਾਂਗ ਖੜੇ ਆ। ਇਹ ਮਾਝੇ ਵਾਲੇ ਮਝੈਲ ਆ, ਗੱਲਾਂ ਨਹੀਂ ਕਰਦੇ। ਅਸੀਂ ਚਟਾਨ ਵਾਂਗ ਉਸ ਭਰਾ ਦੇ ਨਾਲ ਖਲੋਤੇ, ਉਸ ਦੀ ਇਮਾਨਦਾਰੀ ਦੇ ਨਾਲ ਖਲੋਤੇ ਆ। ਜਿਹੜਾ ਬੰਦਾ ਦੂਜਿਆਂ ਦੀ ਹੈਲਪ ਕਰਦਾ ਹੋਵੇ ਤੇ ਉਹਦੇ ਤੇ ਉਂਗਲ ਚੁੱਕਣੀ ਕਿੱਥੋਂ ਤੱਕ ਜਾਇਜ਼ ਆ?
ਲੇਕਿਨ ਜਿਸ ਤਰ੍ਹਾਂ ਉਹਨਾਂ ਨੂੰ ਘੇਰਾ ਪਾਇਆ ਗਿਆ, ਮੋਬਾਈਲ ਖੋਇਆ ਗਿਆ, ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਪਰਚਾ ਦਰਜ ਕਰਨਾ ਚਾਹੀਦਾ ਮੋਬਾਈਲ ਖੋਏ ਨੂੰ ਲੈ ਕੇ?
ਬਿਲਕੁਲ ਚੋਰੀ ਦਾ ਮੁਕੱਦਮਾ ਦਰਜ ਕਰਨਾ ਚਾਹੀਦਾ। ਔਰ ਇੱਕ ਜਰਨਲਿਜ਼ਮ ਨੇ ਉਹ ਕਰ ਰਿਹਾ ਵਾ ਉੱਥੇ ਖਬਰ, ਉਹਦੇ ਵਿੱਚ ਜਾ ਕੇ ਵਿਘਨ ਪਾਉਣਾ, ਗੁੰਡਾਗਰਦੀ ਕਰਨਾ, ਇੱਕ ਬੰਦੇ ਨੂੰ ਉਹ ਸ਼ਬਦ ਬੋਲਣੇ, ਕਿੰਤੂ ਪਰੰਤੂ ਕਰਨਾ, ਉਹ ਸਾਰੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ? ਔਰ ਮੈਂ ਪ੍ਰਸ਼ਾਸਨ ਨਾਲ ਵੀ ਗੱਲ ਉੱਥੇ ਕੀਤੀ, ਹੋਰ ਵੀ ਜਥੇਬੰਦੀਆਂ ਨੇ ਗੱਲ ਕੀਤੀ ਆ, ਔਰ ਉਹ ਕਾਰਵਾਈ ਜਿਹੜਾ ਵਾ ਬਹੁਤ ਜਲਦ ਹੋਣੀ ਆ। ਔਰ ਜੇਕਰ ਨਹੀਂ ਹੋਊਗੀ ਤੇ ਫਿਰ ਹੱਲ ਹੈਗਾ ਸਾਨੂੰ, ਕੋਈ ਗੱਲ ਨਹੀਂ, ਉਹ ਅਸੀਂ ਕਰਾਂਗੇ ਜਿੱਦਾਂ ਹੋਊਗਾ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕੋਈ ਵੀ ਗੱਲ ਹੁੰਦੀ ਆ ਉਦੋਂ ਕਿੰਤੂ ਪਰੰਤੂ ਕਰਦੇ ਨੇ, ਕਰ ਦਿੰਦੇ ਨੇ। ਇੰਨੀ ਵੱਡੀ ਇਨਸੀਡੈਂਟ ਹੋ ਗਿਆ, ਜਰਨਲਿਸਟ ਦੇ ਉੱਤੇ ਜਿਹੜਾ ਅਟੈਕ ਕੀਤਾ ਗਿਆ, ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਵੀ ਕੋਈ ਨਾ ਕੋਈ ਟਿੱਪਣੀ ਦੇਣੀ ਚਾਹੀਦੀ?
ਯਾਰ ਉਹਨਾਂ ਨੂੰ ਤੇ ਬਾਅਦ ਚੋਂ ਕਵਾਂਗੇ, ਪਹਿਲਾਂ ਤੁਹਾਡੇ ਮੀਡੀਆ ਨੂੰ ਵੀ ਏਕਾ ਚਾਹੀਦਾ ਨਾ, ਸਾਰੇ ਭਰਾਵਾਂ ਨੂੰ ਇੱਕ ਹੋਣਾ ਚਾਹੀਦਾ।
ਬਹੁਤ ਸਾਰੇ ਲੋਕਾਂ ਨੇ ਫੇਵਰ ਕੀਤੀ ਹੈ ਥਲੀ ਉਹਨਾਂ ਦੀ।
ਮੈਂ ਕਿਹਾ ਸਾਰਿਆਂ ਦੀ ਕੀਤੀ, ਤੁਸੀਂ ਏਕਾ ਰੱਖੋ ਯਾਰ, ਤੁਸੀਂ ਦੇਸ਼ ਦਾ ਚੌਥਾ ਥੰਮ ਜੇ, ਤੁਹਾਨੂੰ ਵੇਖ ਕੇ ਲੋਕਾਂ ਤੱਕ ਗੱਲਾਂ ਪਹੁੰਚਦੀਆਂ, ਲੋਕ ਤੁਹਾਨੂੰ ਸੁਣਦੇ ਆ।
ਠੀਕ ਹੈ, ਚੰਦ ਬੰਦੇ ਕੋਈ ਖਰਾਬੀ ਕਰਨ ਵਾਲੇ ਹੁੰਦੇ, ਉਹਦੇ ਕਰਕੇ ਉਹ ਤੁਸੀਂ ਸਾਰੇ ਬੰਦਿਆਂ ਨੂੰ ਖਰਾਬ ਨਹੀਂ ਕਹਿ ਸਕਦੇ। ਚੰਗੇ ਬੰਦੇ ਤੇ ਉਂਗਲ ਕਰਨੀ, ਚੰਗੇ ਬੰਦੇ ਤੇ ਟਿੱਪਣੀ ਕਰਨੀ, ਜਿਹੜਾ ਸਾਡੇ ਸਮਾਜ ਨੂੰ ਕੋਈ ਸੇਧ ਦਿੰਦਾ ਉਸ ਬੰਦੇ ਤੇ ਉਂਗਲ ਕਰਨੀ, ਇਹਦਾ ਮਤਲਬ ਵੀ ਤੁਹਾਡੇ ਵੱਲ ਉਂਗਲ ਕਰਨੀ, ਇਹ ਗੱਲ ਕਿਤੇ ਨਾ ਕਿਤੇ ਜਾਇਜ਼ ਨਹੀਂ ਆ। ਔਰ ਉੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਔਰ ਐਸਐਸਪੀ ਸਾਹਿਬ ਨਾਲ ਮੈਂ ਆਪ ਗੱਲ ਕਰਨ ਲੱਗਾ ਵੀ ਜੇਕਰ ਇਹ ਕਾਰਵਾਈ ਕਰੋਗੇ ਤੇ ਜਿਹੜਾ ਉੱਥੋਂ ਦੇ ਲੋਕ ਆ, ਉੱਥੋਂ ਪਤਾ ਕਰ ਲਓ ਵੀ ਥਲੀ ਸਾਹਿਬ ਦਾ ਕਰੈਕਟਰ ਕਿੱਦਾਂ ਦਾ ਤੇ ਉਹਦਾ ਕਿੱਦਾਂ ਦਾ। ਉਹਦਾ ਬਹੁਤ ਲੰਬਾ ਚਿੱਠਾ ਵਾ ਔਰ ਉੱਥੇ ਆਏ ਦਿਨ ਕਹਿੰਦੇ ਵਿਵਾਦ, ਉਹਨੂੰ ਕਲੇਸ਼ੀ ਢਾਬਾ ਕਹਿੰਦੇ ਆ। ਜਿਹੜਾ ਬੰਦਾ ਉੱਥੇ ਮਤਲਬ ਕਹਿੰਦੇ ਵੀ ਲੋਕਾਂ ਨਾਲ ਲੜ ਲੜ ਕੇ ਕਹਿੰਦੇ ਦਸ ਤੋਂ ਪੰਦਰਾਂ ਸਾਲ ਹੋ ਗਏ, ਪਤਾ ਨਹੀਂ ਕਿਹੜਾ ਬੰਦਾ ਉਹਦੇ ਮਗਰ ਆ ਜਿਹੜਾ ਉਹਨੂੰ ਹੁਣ ਤੱਕ ਕਾਰਵਾਈ ਨਹੀਂ ਕਰਾ ਸਕਿਆ।
ਤੇ ਸਰਕਾਰ ਤੇ ਤੁਹਾਡੀ ਵੀ ਰਹੀ, ਕੀ ਲੱਗਦਾ ਉਦੋਂ ਵੀ ਸ਼ੈਲਟਰ ਰਿਹਾ ਹੋਊਗਾ?
ਹੁਣ ਹੁੰਦੀ ਸਰਕਾਰ ਤੇ ਫਿਰ ਢਾਬਾ ਸੀਲ ਕਰਾ ਕੇ ਆਉਣਾ ਸੀ ਮੈਂ। ਸਰਕਾਰਾਂ ਹੁੰਦੀਆਂ, ਸਰਕਾਰਾਂ 'ਚ ਬੰਦੇ ਚੰਗੇ ਹੁੰਦੇ, ਮਾੜੇ ਵੀ ਹੁੰਦੇ, ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ। ਮੈਂ ਸਰਕਾਰ ਦੀ ਗੱਲ ਨਹੀਂ ਕਰਦਾ, ਮੈਂ ਐਜ਼ ਏ ਚੰਗੇ ਇਨਸਾਨੀਅਤ ਦੀ ਗੱਲ ਕਰਦਾ ਔਰ ਚੰਗਾ ਇਨਸਾਨ ਹੋਣ ਦੇ ਨਾਤੇ ਮੈਂ ਆਪਣੇ ਉਸ ਭਰਾ ਦੇ ਨਾਲ ਖੜਾ ਜਿਹੜਾ ਹਮੇਸ਼ਾ ਪੰਜਾਬ ਦੀ ਔਰ ਪੰਜਾਬੀਅਤ ਦੀ ਗੱਲ ਕਰਦਾ।
ਲੇਕਿਨ ਮੈਂ ਇੱਕ ਚੀਜ਼ ਵੇਖੀ ਸੋਨੂ ਜੀ, ਉਹਦੇ ਵਿੱਚ ਨਾ ਥਲੀ ਹੁਣੇ ਇੱਕੋ ਗੱਲ ਕਹਿ ਰਹੇ ਨੇ ਕਿ ਇੱਕ ਸੌ ਚਾਲੀ ਰੁਪਏ ਦੀ ਸਮਾਨ ਮੰਗਾਇਆ, ਉਸ ਤੋਂ ਬਾਅਦ ਜਿਹੜਾ ਚੀਜ਼ਾਂ ਸੀਗੀਆਂ ਐਕਸਟਰਾ ਉੱਥੇ ਪਹੁੰਚੀਆਂ ਤੇ ਉਹਦੇ ਪੈਸੇ ਜਿਹੜੇ ਆ ਉਹ ਦਿੱਤੇ ਗਏ। ਦੂਸਰੇ ਪਾਸੇ ਉਹ ਵਿਅਕਤੀ ਜਿਹੜਾ ਵਿਅਕਤੀ ਉਹਦੇ ਵਿੱਚ ਬਹਿਸਦਾ ਹੋਇਆ ਨਜ਼ਰ ਆ ਰਿਹਾ, ਉਹ ਕਹਿ ਰਿਹਾ ਕਿ ਅਸੀਂ ਆਪਣੇ ਕੋਲੋਂ ਨਹੀਂ ਦੇ ਰਹੇ ਸੀ, ਰੇਟ ਲਿਸਟ ਲਿਖੀ ਹੋਈ ਆ, ਰੇਟ ਲਿਸਟ ਦੇ ਦੌਰਾਨ ਹੀ ਸਾਰੀਆਂ ਚੀਜ਼ਾਂ ਦੇ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਹੈ ਕਿ ਇੱਥੋਂ ਹੀ ਕਿਤੇ ਦਾਲ ਚ ਕਾਲਾ ਨਜ਼ਰ ਆ ਰਿਹਾ?
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਡੀ ਵੀ ਛੱਡੋ, ਮੇਰੀ ਵੀ ਛੱਡੋ, ਥਲੀ ਸਾਹਿਬ ਦੀ ਵੀ ਛੱਡੋ, ਜਿਹੜੇ ਲੋਕ ਕਹਿੰਦੇ ਵੀ ਅਸੀਂ ਕਿਤੇ ਪਰਚੀਆਂ ਲੈਣ ਚੱਲ ਜੀ, ਉਹ ਚੋਂ ਸੌ ਸੌ ਰੁਪਈਆ ਰੱਖ ਲੈਂਦੇ ਆ, ਕਿੰਨੇ ਬੰਦੇ ਖਿਲਾਰਾਂ ਉੱਥੇ ਦੱਸੋ? ਜਿਹੜੇ ਬੰਦੇ ਦਾ ਮਨਸੂਬੇ ਹੀ ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ, ਇਹ ਕੰਮ ਪਹਿਲਾਂ ਥਲੀ ਸਾਹਿਬ ਤੋਂ ਬਹੁਤ ਉੱਥੇ ਹੋ ਚੁੱਕਿਆ ਔਰ ਬਹੁਤ ਸਾਰੇ ਆਏ ਲੋਕ, ਬਹੁਤ ਸਾਰੇ ਇਹਦੇ ਆਵਾਜ਼ ਖਿਲਾਫ ਚੁੱਕੀ, ਪ੍ਰਸ਼ਾਸਨ ਨੇ ਉੱਥੋਂ ਦੇ ਨੇ ਕਿਤੇ ਨਾ ਕਿਤੇ ਢਿੱਲ ਵਰਤੀ। ਅੱਜ ਪ੍ਰਸ਼ਾਸਨ ਦੇ ਗਾੜੀ ਉਹ ਕੋਈ ਮਾੜਾ ਮੋਟਾ ਬੰਦਾ ਨਹੀਂ ਖਲੋਤਾ, ਇੱਕ ਮਰਦ ਬੰਦਾ ਉਹ ਚਟਾਨ ਵਾਂਗੂ ਖਲੋਤਾ ਔਰ ਮਰਦਾਂ ਵਾਂਗੂ ਉਹ ਲੜਨਾ ਵੀ ਜਾਣਦਾ।
ਕਿਉਂਕਿ ਪੁਲਿਸ ਵਾਲਿਆਂ ਨੇ ਉਹਨਾਂ ਦੇ ਹੱਥ ਨੂੰ ਮਰੋੜਿਆ, ਤੁਹਾਨੂੰ ਲੱਗਦਾ ਨਹੀਂ ਉਸ ਖਿਲਾਫ ਵੀ ਕਾਰਵਾਈ?
ਬਿਲਕੁਲ ਕਾਰਵਾਈ ਹੋਣੀ ਚਾਹੀਦੀ, ਉਹ ਤੇ ਸਾਨੂੰ ਪਤਾ ਬਾਅਦ ਚੋਂ ਲੱਗਾ। ਪੁਲਿਸ ਦੀ ਨੌਕਰੀ ਲੋਕਾਂ ਦੀ ਹਿਫਾਜ਼ਤ ਲਈ ਆ, ਗੁੰਡਾਗਰਦੀ ਲਈ ਥੋੜੀ ਆ। ਉਹ ਮੈਂ ਐਸਐਸਪੀ ਉੱਥੇ ਹੈਗੇ ਗੌਰਵ ਤੁਰਾ ਜੀ, ਉਹਨਾਂ ਦੇ ਧਿਆਨ ਚ ਲਿਆਉਣੀ ਹੈ ਸਾਰੀ ਗੱਲ ਵੀ ਉੱਥੇ ਤੁਸੀਂ ਵੇਖੋ ਫਗਵਾੜੇ ਦੇ ਵਿੱਚ ਕੀ ਹੋਣ ਡਿਆ, ਇਹ ਕੋਈ ਚੰਗੀ ਗੱਲ ਥੋੜੀ ਆ। ਇੱਕ ਤੁਸੀਂ ਚੰਗੇ ਇਨਸਾਨ ਦੇ ਨਾਲ ਜੇ ਚੰਗੀ ਤਰ੍ਹਾਂ ਲਾਈਜ਼ੇ ਦੇ ਨਾਲ ਪੇਸ਼ੇ ਨਹੀਂ ਆ ਸਕਦੇ, ਤੁਸੀਂ ਦੂਜੇ ਬੰਦਿਆਂ ਨਾਲ ਕਿੱਦਾਂ ਆਉਂਦੇ ਹੋਗੇ? ਕਮ ਸੇ ਕਮ ਸਾਡੇ ਵਿੱਚ ਇੱਕ ਪੇਸ਼ੈਂਸ ਚਾਹੀਦੀ ਆ ਕਿ ਅਸੀਂ ਲੋਕਾਂ ਨੂੰ ਪਿਆਰ ਨਾਲ, ਰਿਸਪੈਕਟ ਨਾਲ ਕਰੀਏ। ਲੋਕਾਂ ਦੇ ਟੈਕਸ ਦੇ ਪੈਸੇ ਦੀਆਂ ਤਨਖਾਹਾਂ ਵਾ ਇਹ ਜਿਹੜੇ ਪੈਸੇ ਮਿਲਦੇ ਆ ਨਾ ਹਰ ਮਹੀਨੇ, ਉਹ ਲੋਕਾਂ ਦੇ ਕਿਰਤ ਕਮਾਈ ਦੇ ਟੈਕਸ ਦੇ ਪੈਸੇ, ਉਹਨਾਂ ਵਿੱਚੋਂ ਇੱਕ ਜਗਦੀਪ ਥਲੀ ਵੀ ਆ। ਤੇ ਜੇ ਉਹ ਥਾਣੇ ਦੇ ਵਿੱਚ ਇੱਕ ਚੰਗਾ ਭਲਾ ਪੰਜਾਬ ਦਾ ਨਾਮੀ ਪੱਤਰਕਾਰ ਜਾਂਦਾ, ਉਹਦੇ ਨਾਲ ਇਹ ਹੁੰਦਾ ਤੇ ਦੂਜਿਆਂ ਨਾਲ ਕੀ ਹੁੰਦਾ? ਇਸ ਕਰਕੇ ਸੀਐਮ ਸਾਹਿਬ ਥੋੜਾ ਜਿਹਾ ਧਿਆਨ ਦਿਓ, ਕਿਉਂਕਿ ਇਹ ਲੋਕ ਜਿਹੜੇ ਆ, ਇਹੋ ਜਿਹੇ ਲੋਕਾਂ ਨੂੰ ਆਪਾਂ ਸ਼ੈਲਟਰ ਦੇਵਾਂਗੇ ਤੇ ਇਹ ਲੋਕ ਦਿਨੋਂ ਦਿਨ ਕ੍ਰਾਈਮ ਵਾਲੇ ਬੰਨੇ ਵਧਣਗੇ। ਉਹ ਗੁੰਡਾਗਰਦੀ ਆ ਜਦੋਂ ਤੁਸੀਂ ਕਿਸੇ ਦੀ ਗੱਡੀ ਨੂੰ ਘੇਰ ਕੇ ਕਰਨਾ।
ਔਰ ਇੱਕ ਬੰਦਾ ਨਹੀਂ, ਕਈ ਹੈਗੇ ਸੀਗੇ, ਮੈਂ ਰਾਤੀ ਸਾਰੀ ਵੀਡੀਓ ਦੇਖੀ, ਬਹੁਤ ਸਾਰੇ ਨੌਜਵਾਨ, ਕੈਮਰਾ ਤੱਕ ਹੋਇਆ, ਮੋਬਾਈਲ ਤੱਕ ਹੋਇਆ। ਤੁਹਾਨੂੰ ਲੱਗਦਾ ਨਹੀਂ ਕਿ ਹੁਣ ਪੁਲਿਸ ਕਹਿ ਰਹੀ ਕਿ ਕਿਸ ਚੀਜ਼ ਦੀ ਕਾਰਵਾਈ, ਤੁਹਾਨੂੰ ਲੱਗਦਾ ਨਹੀਂ ਕਿ ਖੋਹ ਦੀ ਕਾਰਵਾਈ ਜਾਂ ਚੋਰੀ ਦੀ ਕਾਰਵਾਈ ਤੇ ਹੋਣੀ ਚਾਹੀਦੀ ਕਮ ਸੇ ਕਮ?
ਬਿਲਕੁਲ ਹੋਣੀ ਚਾਹੀਦੀ, ਚੋਰੀ ਦੀ ਕਾਰਵਾਈ ਹੋਣੀ ਚਾਹੀਦੀ। ਕਿਸੇ ਦੇ ਕੰਮ 'ਚ ਵਿਘਨ ਪਾਉਣਾ ਔਰ ਕਿਸੇ ਨਾਲ ਮਿਸਬਿਹੇਵ ਕਰਨਾ ਔਰ ਗੱਡੀ ਨੂੰ ਰੋਕ ਕੇ ਮਾਰਨ ਦੀ ਕੋਸ਼ਿਸ਼ ਕਰਨੀ, ਕਿਉਂ ਨਹੀਂ ਕਾਰਵਾਈ ਹੋ ਸਕਦੀ? ਇਹ ਕਾਰਵਾਈ ਆਪਾਂ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ, ਉਹਦੇ ਘਰੇ ਬੈਠਾ ਤੇ ਪਰਚਾ ਦਰਜ ਕਰ ਦਿੰਦੇ, ਇਹ ਕਿਹੜਾ ਕੰਮਾਂ 'ਚੋਂ ਕੰਮ ਆ? ਉਹਦੇ ਸੈਂਪਲ ਸੁੰਪਲ ਭਰਾਉਣ, ਉੱਥੇ ਪਤਾ ਲੱਗ ਜਾਣਾ ਕਿੰਨੀ ਕੁ ਸਫਾਈ। ਔਰ ਉਹਦੀ ਬੋਲੀ ਵੇਖੀ ਤੁਸੀਂ, ਜਿਸ ਬੰਦੇ ਨੂੰ ਬੋਲਣ ਦੀ ਅਕਲ ਹੀ ਨਹੀਂ ਆ। ਇਸ ਕਰਕੇ ਕਹਿੰਦੇ ਇਹੋ ਜਿਹੇ ਬੰਦਿਆਂ ਨੂੰ ਸ਼ੈਲਟਰ ਨਹੀਂ ਦੇਣਾ ਚਾਹੀਦਾ। ਇੱਕ ਵੀ ਬੰਦਾ ਉਹਦੇ ਹੱਕ 'ਚ ਬੋਲਿਆ ਮੈਨੂੰ ਦੱਸੋ, ਉਹ ਕੀ ਬੋਲ ਰਿਹਾ ਮੀਡੀਆ ਬਾਰੇ? ਬੜੇ ਆਏ, ਮੈਂ ਉਹ ਵੇਖੇ ਜੈਲੋ ਕਾਰਡ। ਯਾਰ ਜੈਲੋ ਕਾਰਡ ਮਤਲਬ ਕਿ ਤੂੰ ਕੌਣ ਹੈ ਪੁੱਛਣ ਵਾਲਾ ਜੈਲੋ ਕਾਰਡ ਬਾਰੇ?
ਹੂੰ ਆਥੈਂਟੀਕੇਟਰ ਨਹੀਂ ਗਾ ਉਹ।
ਉਹੀ ਤੇ ਮੈਂ ਦੱਸਣ ਡਿਆ, ਜਦੋਂ ਕਿਸੇ ਨੂੰ ਪਤਾ ਹੀ ਨਹੀਂ ਆ, ਤੁਸੀਂ ਕਿਸੇ ਵੱਲ ਵੀ ਉਂਗਲ ਕਰ ਦੋ। ਔਰ ਮੈਂ ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਵੀ ਭਰਾਓ ਦਾਇਰੇ ਦੇ ਵਿੱਚ ਨਾ ਬਹੁਤ ਸਾਰੇ ਲੋਕ ਮੀਡੀਆ ਦਾ ਮਿਸਯੂਜ਼ ਕਰਕੇ ਐਵੇਂ ਬਣ ਜਾਂਦੇ ਮੀਡੀਆ ਦੇ। ਔਰ ਤੁਸੀਂ ਸਾਰੇ
ਮੈਂ ਇਸੇ ਕਰਕੇ ਪਹਿਲਾਂ ਹੀ ਸਵਾਲ ਇਹ ਪੁੱਛਿਆ ਕਿ ਤੁਹਾਡੇ ਕੋਲ ਤੇ ਨਹੀਂ ਕਦੀ ਅੱਜ ਤੱਕ ਪੈਸਾ ਮੰਗਿਆ ਕੋਈ ਇੰਟਰਵਿਊ ਕਰਨ ਦਾ?
ਯਾਰ ਅਸੀਂ ਕਿਉਂ ਪੈਸੇ ਦੇਵਾਂਗੇ? ਅਸੀਂ ਕੋਈ ਗਲਤ ਕੰਮ ਕਰਨਾ ਨਹੀਂ, ਗਲਤ ਕੰਮ ਕਰਾਉਣਾ ਨਹੀਂ, ਅਸੀਂ ਉਹੋ ਜਿਹਾ ਕੰਮ ਕਰਨਾ ਹੀ ਨਹੀਂ ਕੋਈ। ਅਸੀਂ ਪੈਸੇ ਕਿਸ ਗੱਲ ਦੇ ਦੇਵਾਂਗੇ? ਤੇ ਨਾ ਸਾਡੇ ਕੋਲ ਕਦੀ ਕਿਸੇ ਨੇ ਮੰਗਿਆ ਤੇ ਨਾ ਹੀ ਕਿਸੇ ਨੂੰ ਦਿੱਤਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਿੰਨੀਆਂ ਖਬਰਾਂ ਪੰਜਾਬ ਦੀਆਂ ਚੱਲਦੀਆਂ ਵਾ, ਹਰ ਮੁੱਦੇ ਤੇ ਕੋਈ ਨਾ ਕੋਈ punjabi lok channel ਤੇ ਔਰ ਦੂਜਿਆਂ ਚੈਨਲਾਂ ਤੇ ਵੀ ਬੋਲਦਾ ਵਾ। ਤੇ ਜੇ ਅਸੀਂ ਇਦਾਂ ਰੋਜ਼ ਪੈਸੇ ਦੇਣ ਲੱਗੇ ਫਿਰ ਤੇ ਸਾਡੇ ਘਰ-ਬਾਰ ਖਤਮ ਹੋ ਗਏ। ਨਾ ਤੇ ਕਦੀ ਕਿਸੇ ਨੇ ਮੰਗਿਆ ਤੇ ਨਾ ਅਸੀਂ ਕਿਸੇ ਨੂੰ ਦਿੱਤਾ।
ਹੂੰ
ਔਰ ਇਹ ਗੱਲ ਮੈਨੂੰ ਨਹੀਂ ਕਿਸੇ ਨੂੰ ਵੀ ਕਹਿਣ ਦੀ ਕੋਈ ਲੋੜ ਨਹੀਂ, ਕਿਉਂਕਿ punjabi lok channel ਇੱਕ ਇਮਾਨਦਾਰ ਚੈਨਲ ਆ ਔਰ ਹੋਰ ਵੀ ਮੀਡੀਆ ਦੇ ਦਾਇਰੇ ਬਹੁਤ ਸਾਰੇ ਇਮਾਨਦਾਰ ਆ ਔਰ ਸਾਰਿਆਂ ਦੀ ਅਸੀਂ ਰਿਸਪੈਕਟ ਕਰਦੇ। ਚੰਗੇ ਬੰਦੇ ਦੀ ਆਵਾਜ਼ ਬਣ ਕੇ ਇਸੇ ਕਰਕੇ ਬੋਲੇ, ਨਹੀਂ ਤੇ ਮੇਰੇ ਕੋਈ ਦਿਮਾਗ 'ਚ ਨੁਕਸ ਨਹੀਂ, ਮੈਂ ਉੱਥੋਂ ਪੰਜਾਹ ਕਿਲੋਮੀਟਰ ਆਣ ਕੇ ਤੇ ਤੁਹਾਡੇ ਚੈਨਲ ਤੇ ਬੋਲਣ ਡਿਆ। ਇਹ ਮੈਂ ਕਿਉਂ ਬੋਲਣ ਡਿਆ? ਕਿਉਂਕਿ ਅੱਜ ਲੜਾਈ ਹੱਕ ਤੇ ਸੱਚ ਦੀ ਆ। ਅੱਜ ਕਿਹਦੇ ਨਾਲ ਖਲੋਣਾ ਤੇ ਕਿਹਦੇ ਨਾਲ ਨਹੀਂ ਖਲੋਣਾ, ਚੰਗੇ ਇਨਸਾਨ ਦੇ ਨਾਲ ਖਲੋਣਾ। ਔਰ ਜਿਹੜਾ ਬੰਦਾ ਝੂਠ ਦੇ ਔਰ ਲੋਕਾਂ ਦੀ ਲੜਾਈ ਲੜ ਰਿਹਾ, ਇਹ ਕੰਮ ਤੇ ਸਿਆਸਤਦਾਨਾਂ ਦਾ ਤੇ ਲੀਡਰਾਂ ਦਾ, ਸਮਾਜ ਸੇਵੀਆਂ ਦਾ ਸੀ। ਤੇ ਉਹ ਕਰਨ ਇੱਕ ਪੱਤਰਕਾਰ ਵੀਰ ਡਿਆ, ਉਹਨੇ ਆਪਣੇ ਸਿਰ ਲੈ ਲਈ ਕਿਸੇ ਦੀ, ਉਹਦੇ ਕੋਈ ਨਿੱਜੀ ਲੜਾਈ ਸੀ, ਉਹਦੇ ਕੋਲ ਪੈਲੀ ਦਾ ਰੌਲਾ ਸੀ ਕੋਈ ਉੱਥੇ, ਉਹ ਕਿੱਥੋਂ ਆ ਕੇ ਕਿੱਥੇ ਯਾਰ ਕਰਨ ਡਿਆ। ਔਰ ਸਾਡੇ ਲੋਕ ਜਿਹੜੇ ਜਗਦੀਆਂ ਜ਼ਮੀਰਾਂ ਵਾਲੇ ਆ, ਜੋ ਚਟਾਨ ਵਾਂਗ ਖਲੋ ਗਏ, ਬਹੁਤ ਸਾਰੀਆਂ ਜਥੇਬੰਦੀਆਂ ਉਹਦੇ ਨਾਲ ਖਲੋ ਗਈਆਂ, ਜਿੱਥੇ ਹਰ ਵਰਗ ਦਾ ਬੰਦਾ ਉਹਦੇ ਨਾਲ ਖਲੋ ਗਿਆ। ਇੱਕ ਚੰਗਾ ਇਨਸਾਨ ਆ ਥਲੀ ਔਰ ਉਹ ਸਾਡੇ ਦਿਲਾਂ 'ਚ ਵੱਸਦਾ ਸੀ, ਉਹਦੀ ਰਿਸਪੈਕਟ ਕਰਦੇ, ਉਹ ਸਾਡਾ ਭਰਾ ਵਾ, ਸਤਿਕਾਰਯੋਗ ਆ। ਚਾਹੇ ਮੈਂ ਉਹਨਾਂ ਨੂੰ ਕਦੀ ਮਿਲਿਆ ਨਹੀਂ, ਪਰ ਮੈਂ ਸਤਿਕਾਰ ਉਹਨਾਂ ਦਾ ਬਹੁਤ ਕਰਦਾ। ਉਸ ਬੰਦੇ ਨੇ ਜਦੋਂ ਵੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਪੰਜਾਬੀਅਤ ਦੀ ਗੱਲ ਕੀਤੀ, ਪੰਜਾਬ ਦੇ ਲੋਕਾਂ ਦੀ ਗੱਲ ਕੀਤੀ, ਇਹ ਪੰਜਾਬ ਦਾ ਸਰਮਾਇਆ ਵਾ। ਔਰ ਐਸੇ ਬੰਦੇ ਤੇ ਜੇ ਕੋਈ ਕਿੰਤੂ ਪਰੰਤੂ ਕਰਦਾ ਤੇ ਅਸੀਂ ਸਮਝਾਂਗੇ ਵੀ ਸਾਡੇ ਸਮਾਜ ਤੇ ਔਰ ਸਾਡੇ ਲੋਕਾਂ ਤੇ ਉਂਗਲ ਚੁੱਕੀ ਆ, ਔਰ ਗਲਤ ਆਨਸਰ ਇਹੋ ਜਿਹੇ ਜਿਹੜੇ ਉਂਗਲਾਂ ਚੁੱਕਣਗੇ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬਿਲਕੁਲ।
ਬਿਲਕੁਲ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇੱਕ ਜਰਨਲਿਸਟ ਵੀ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ ਭਾਜੀ, ਤੁਸੀਂ ਅਲੱਗ-ਅਲੱਗ ਦਾਇਰਿਆਂ 'ਚ ਕੰਮ ਵੀ ਕੀਤਾ ਹੈ, ਥਲੀ ਹੋਣਾ ਬਾਰੇ ਵੀ ਤੁਸੀਂ ਸੁਣਿਆ ਹੋਵੇਗਾ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਉਸ ਹਾਲਾਤ ਜਿਹੜੇ ਸੀ ਵੇਖਣ ਨੂੰ ਮਿਲੇ ਸੀਗੇ ਉੱਥੇ?
ਬਿਲਕੁਲ। ਦੇਖੋ, ਮੈਂ ਤੇ ਪਹਿਲਾਂ ਇਹੀ ਕਹੂੰਗਾ ਕਿ ਜਗਦੀਪ ਸਿੰਘ ਥਲੀ ਇੱਕ ਐਸਾ ਨਾਮ ਆ, ਤਾਂ ਮੈਨੂੰ ਨਹੀਂ ਲੱਗਦਾ ਅੱਜ ਸ਼ਾਇਦ ਕੋਈ ਉਹਨਾਂ ਨੂੰ ਨਾ ਜਾਣਦਾ ਹੋਵੇ। ਇੰਨੇ ਮਾਣਯੋਗ ਸਤਿਕਾਰਯੋਗ ਨੇ। ਤੇ ਜਿਹੜਾ ਬੰਦਾ ਯਾਰ ਕਿਸਾਨਾਂ ਧਰਨਾ ਦੇ ਵਿੱਚ ਜਾ ਕੇ ਜਿਹਨੇ ਆਪ ਕਵਰੇਜ ਦੌਰਾਨ ਸੱਟਾਂ ਖਾਧੀਆਂ ਹੋਣ ਤੇ ਤੁਸੀਂ ਉੱਤੇ ਐਲੀਗੇਸ਼ਨ ਲਾਉਂਦੇ ਜੇ ਕਿ ਉਹ ਬੰਦਾ, ਹਾਂ
ਔਰ ਸਾਨੂੰ ਵੱਡੀ ਗੱਲ ਇਹ ਆ ਕਿ ਜਗਦੀਪ ਸਿੰਘ ਥਲੀ ਇੱਕ ਇਸ ਤਰ੍ਹਾਂ ਦਾ ਇਨਸਾਨ ਆ ਜਿਹੜਾ ਖੁਦ ਲੋਕਾਂ ਦੇ ਘਰ ਜਿਹੜੇ ਆ ਆਪਣੇ ਪਾਕਟ ਦੇ ਵਿੱਚੋਂ ਬਣਵਾਉਂਦਾ ਆ।
ਬਿਲਕੁਲ, ਮੈਂ ਕਹਿੰਦਾ ਕਿ ਉਹ ਬੰਦਾ ਇਹੋ ਜਿਹਾ, ਜੇਕਰ ਕਿਤੇ ਮਦਦ ਦੀ ਸਟੋਰੀ ਕਰਨ ਜਾਣਾ ਹੁੰਦਾ ਤੇ ਬੰਦਾ ਕੋਲੋਂ ਪੈਸੇ ਦੇ ਕੇ ਆਉਂਦਾ ਯਾਰ, ਤੇ ਇਹੋ ਜਿਹੇ ਬੰਦੇ ਉੱਪਰ ਤੁਸੀਂ ਐਲੀਗੇਸ਼ਨ ਲਾ ਰਹੇ ਹੋ ਕਿ ਇਹ ਬੰਦਾ ਪੈਸੇ ਲੈਣ ਆਇਆ, ਬਲੈਕਮੇਲਿੰਗ ਕਰਨ ਆਇਆ। ਫਿਰ ਇਹ ਵੀ ਗੱਲ ਮੈਂ ਕਰਦਾ, ਉਹਨੇ ਬੰਦੇ ਨੇ ਜ਼ਿਕਰ ਕੀਤਾ ਸੀ ਢਾਬੇ ਵਾਲੇ ਨੇ ਕਿ ਇਹ ਹੋਰ ਬੜੇ ਆਉਂਦੇ ਮੇਰੇ ਕੋਲ ਐਡਾਂ ਲੈਣ ਵਾਲੇ। ਐਡਾਂ ਦੇ ਹਰ ਕੋਈ ਪੈਸੇ ਲੈਂਦਾ, ਕੋਈ ਵੀ ਚੈਨਲ ਆ, ਜੇਕਰ ਤੁਸੀਂ ਆਪਣਾ ਬ੍ਰਾਂਡ ਪ੍ਰਮੋਟ ਕਰਵਾ ਰਹੇ ਹੋ ਪੈਸੇ ਲੈਂਦੇ ਨੇ, ਪਰ ਅੱਜ ਤੱਕ ਕਿਸੇ ਚੈਨਲ ਨੇ ਖਬਰ ਲਾਉਣ ਦੇ ਪੈਸੇ ਨਹੀਂ ਲਿੱਤੇ ਹੋਣਗੇ। ਤੇ ਉਹਦੇ ਵਿੱਚੋਂ ਇੱਕ ਮੈਂ ਵੀ ਕਹਿ ਦੇਣਾ ਕਿ ਜਗਦੀਪ ਸਿੰਘ ਥਲੀ ਸਾਹਿਬ ਨੇ, punjabi lok channel ਦੀ ਗੱਲ ਕਰਦੇ ਪਏ ਆ, ਜੇਕਰ ਉਹ ਪੈਸੇ ਲੈਣ ਜਾਣੇ ਹੁੰਦੇ ਤਾਂ ਉਹਨਾਂ ਨੂੰ ਇੰਨਾ ਰੋਲਾ ਰੱਪਾ ਕਰਨ ਦੀ ਲੋੜ ਨਹੀਂ ਸੀ ਮੈਨੂੰ ਲੱਗਦਾ। ਪਰ ਜੋ ਵੀ ਜਿਸ ਤਰੀਕੇ ਨਾਲ ਉਹਨਾਂ ਦੇ ਅਕਸ਼ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਜੋ ਕਾਰਵਾਈ ਬਣਦੀ ਹੈ ਉਹ ਕਰਨੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਇੱਕ ਜਰਨਲਿਸਟ ਨੂੰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ? ਕਿਉਂਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਰਨਲਿਸਟ ਦੇ ਐਂਟੀ ਜਿਹੜਾ ਜਰਨਲਿਸਟ ਨਜ਼ਰ ਆਉਂਦਾ ਹੈ। ਅਸੀਂ ਕਈ ਵਾਰ ਵੇਖਿਆ ਕਿ ਕਈ ਇਸ ਤਰ੍ਹਾਂ ਦੇ ਜਰਨਲਿਸਟ ਵੀ, ਕਿਉਂਕਿ ਮੈਂ ਥਲੀ ਹੁਣਾਂ ਦੀ ਹੁਣ ਇੱਕ ਇੰਟਰਵਿਊ ਵੇਖ ਰਿਹਾ ਸੀਗਾ, ਉਹ ਕਹਿ ਰਹੇ ਕਿ ਕੋਈ ਜਰਨਲਿਸਟ ਸੀਗੇ, ਉਹ ਉਹਨਾਂ ਨੂੰ ਦੱਸ ਰਹੇ ਕਿ ਆਹ ਚੀਜ਼ਾਂ ਪੁੱਛੋ ਉਹਨਾਂ ਨੂੰ। ਕੀ ਲੱਗਦਾ ਨਹੀਂ ਕਿ ਸਾਡਾ ਆਪਣੇ ਹੀ ਸਾਨੂੰ ਜਿਹੜਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ?
ਦੇਖੋ, ਸਹੀ ਕਹਿੰਦੇ ਕਿ ਜਦੋਂ ਮਾਰਦਾ ਕੋਈ ਆਪਣਾ ਹੀ ਮਾਰਦਾ, ਕੋਈ ਬੇਗਾਨਾ ਥੋੜ੍ਹੀ ਮਾਰਦਾ।
ਹੂੰ
ਤੇ ਉਹੀ ਗੱਲ ਹੈ ਕਿ ਇਸ ਤੋਂ ਪਹਿਲਾਂ ਵੀ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਮਨਿੰਦਰ ਸਿੱਧੂ, ਉਹਦੇ ਤੇ ਵੀ ਪਰਚਾ ਹੋਇਆ ਨਜਾਇਜ਼।
ਹੂੰ ਹੂੰ
ਫਿਰ ਆਪਣੇ ਅੰਮ੍ਰਿਤਸਰ ਦੀ ਗੱਲ ਕਰਾਂ, ਇੱਕ ਪੱਤਰਕਾਰ ਵੱਲੋਂ ਹੀ ਪੱਤਰਕਾਰ ਤੇ ਹਮਲਾ ਕੀਤਾ ਗਿਆ ਜੀ।
ਹੂੰ
ਉਹਨੂੰ ਪੁੱਛਿਆ ਜਾ ਰਿਹਾ ਕਿ ਹਾਂ ਵੀ ਤੂੰ ਆ, ਉਹਦੀ ਮਾਈਕ ਆਈਡੀ ਤੋੜੀ ਗਈ।
ਹੂੰ
ਇਹ ਕਿਤੇ ਨਾ ਕਿਤੇ ਫਿਰ ਜੇਕਰ ਇਹ ਆਪਣਿਆਂ ਨੂੰ ਹੀ ਆਪਾਂ ਸੱਟਾਂ ਪਹੁੰਚਾਵਾਂਗੇ ਤੇ ਫਿਰ ਕਿਵੇਂ ਚੱਲੇਗਾ? ਲੋਕਤੰਤਰ ਦਾ ਚੌਥਾ ਥੰਮ ਕਹਿੰਦੇ ਸਾਨੂੰ, ਤੇ ਚੌਥੇ ਥੰਮ ਦੀ ਅੱਜ ਕੀ ਇੱਜ਼ਤ ਰਹਿ ਗਈ ਤੁਸੀਂ ਆਪ ਦੇਖ ਰਹੇ ਹੋ।
ਹਿਲਾਇਆ ਪਿਆ ਚੌਥਾ ਥੰਮ, ਉਹ ਇਕੱਲੇ ਥਲੀ ਤੇ ਸਤਨਾਮ ਹੋਣੇ ਭਿੜਦੇ ਹੋਏ ਨਜ਼ਰ ਆ ਰਹੇ ਸੀਗੇ ਉਸੇ ਗੱਲ।
ਮੈਂ ਕਹਿੰਦਾ ਦੇਖ ਦੇਖ ਲਓ, ਮੈਂ ਕਹਿੰਦਾ ਕਿਸੇ ਹੋਰ ਨੇ ਉਹਨਾਂ ਦੇ ਪੱਖ ਦੀ ਗੱਲ ਕੀਤੀ ਹੋਵੇ, ਹਜੇ ਕਿ ਉੱਥੇ ਇੱਕ ਬੰਦਾ ਪਹੁੰਚਿਆ, ਉਹ ਕਹਿੰਦਾ ਥਲੀ ਸਾਹਿਬ ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਹਾਲਾਂਕਿ ਉਹਨੇ ਵੀ ਨਹੀਂ ਉਹਦੇ ਪੱਖ ਦੀ ਗੱਲ ਕੀਤੀ ਕਿ ਥਲੀ ਸਾਹਿਬ ਤੁਸੀਂ ਜੋ ਕਰ ਰਹੇ ਹੋ ਠੀਕ ਕਰ ਰਹੇ ਹੋ।
ਹੂੰ ਹਾਂ, ਉਹ ਕਹਿ ਰਹੇ ਹਾਂ ਹਾਂ
ਫਿਰ ਗੱਲ ਆ ਗਈ ਢਾਬੇ ਤੇ ਪਹੁੰਚਿਆ ਯਾਰ, ਉਹ ਬੰਦੇ ਨੂੰ ਕੀ ਲੋੜ ਪਈ ਸੀ ਚੰਡੀਗੜ੍ਹੋਂ ਆ ਕੇ ਬੰਦਾ ਉੱਥੇ ਕਵਰੇਜ ਕਰ ਰਿਹਾ?
ਹਾਂ ਹੂੰ
ਇਹਦਾ ਮਤਲਬ ਫਿਰ ਫਗਵਾੜੇ ਵਾਲੇ ਜਿਹੜੇ ਪੱਤਰਕਾਰ ਆ ਉਹ ਕਿਤੇ ਕਮੀ ਰਹਿ ਗਈ ਫਿਰ, ਜੇ ਬੰਦੇ ਨੂੰ ਉਹ ਚੰਡੀਗੜ੍ਹੋਂ ਆ ਕੇ ਕਮੀ ਕਵਰੇਜ ਕਰਨੀ ਪੈ ਰਹੀ ਆ ਤੇ ਫਿਰ ਆਪਣੇ ਫਗਵਾੜੇ ਵਾਲੇ ਪੱਤਰਕਾਰ ਵੀਰ ਕਦੇ ਘੱਟ ਰਹਿ ਗਏ?
ਹੂੰ ਕੀ ਲੱਗਦਾ ਨਹੀਂ ਕਿ ਆਪਣੇ ਅੰਮ੍ਰਿਤਸਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਯੂਨਿਟੀ ਵਿਖਾਣੀ ਚਾਹੀਦੀ ਸੀ ਤਾਂ ਜੋ ਕਿ ਇੱਥੇ ਮਾਮਲਾ ਵੀ ਦਰਜ ਕਰਾਇਆ ਜਾ ਸਕਦਾ? ਕਿਉਂਕਿ ਇੱਕ ਜੇਕਰ ਅੰਮ੍ਰਿਤਸਰ 'ਚ ਕੋਈ ਪ੍ਰੋਬਲਮ ਹੁੰਦੀ ਤਾਂ ਚੰਡੀਗੜ੍ਹ 'ਚ ਵੀ ਪਰਚਾ ਦਰਜ ਹੋ ਜਾਂਦਾ, ਕਿ ਕਿਉਂਕਿ ਜਰਨਲਿਸਟ ਇੱਕ ਜਿਵੇਂ ਤੁਸੀਂ ਕਿਹਾ ਫੋਰਥ ਪਿਲਰ ਹੈਗਾ ਡੈਮੋਕ੍ਰੇਸੀ ਦਾ।
ਬਿਲਕੁਲ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਜਗ੍ਹਾ ਜਗ੍ਹਾ ਤੇ ਪਰਚੇ ਦਰਜ ਹੋਣ ਤਾਂ ਜੋ ਕਿ ਉਹਨਾਂ ਨੂੰ ਸਿੱਖ ਮਿਲ ਸਕੇ ਕਿਸੇ ਦਾ?
ਥਲੀ ਸਾਹਿਬ ਦੇਖੋ, ਮੇਰਾ ਬ੍ਰਦਰ ਆ, ਮੇਰਾ ਬ੍ਰਦਰ ਐਜ਼ ਅ ਜਰਨਲਿਸਟ ਕੰਮ ਕਰਦਾ, ਉਹਨੇ ਸਵਾਲ ਕੀਤੇ ਕੁਝ ਇੰਟਰਵਿਊ ਦੇ ਵਿੱਚ, ਸਵਾਲ ਕਰਨਾ ਹਰ ਇੱਕ ਪੱਤਰਕਾਰ ਦਾ ਫਰਜ਼ ਆ, ਉਹਦੇ ਤੇ ਪਰਚਾ ਹੋ ਗਿਆ।
ਹੂੰ ਹੂੰ ਬਿਲਕੁਲ। ਹੂੰ
ਕੋਈ ਘਰ ਦੇ ਵਿੱਚ ਇਨਫੋਰਮੇਸ਼ਨ ਨਹੀਂ ਆਈ, ਕੋਈ ਪਰਵਾਨਾ ਨਹੀਂ ਆਇਆ, ਕੋਈ ਸਾਨੂੰ ਕੰਪ- ਦੱਸਿਆ ਨਹੀਂ ਗਿਆ ਕਿ ਤੁਹਾਡੇ ਖਿਲਾਫ ਕੰਪਲੇਂਟ ਹੋਈ ਹੈ, ਡਾਇਰੈਕਟ ਉਹਦੇ ਤੇ ਪਰਚਾ ਕਰ ਦਿੱਤਾ ਗਿਆ।
ਹੂੰ
ਅੱਜ ਸਾਰਾ ਪਰਿਵਾਰ ਹਰਾਸਮੈਂਟ ਹੋ ਰਿਹਾ। ਮੈਂ ਕਹਿੰਦਾ ਕਿ ਅੱਜ ਪ੍ਰਸ਼ਾਸਨ ਦੀ ਕਮੀ ਸਮਝ ਲਓ ਜਾਂ ਦਬਾਅ ਜਿਹੜਾ ਮੀਡੀਆ ਤੇ ਉਹ ਬਣਾਇਆ ਜਾ ਰਿਹਾ, ਇਹ ਅੱਜ ਤੱਕ ਨਹੀਂ ਪਤਾ ਚੱਲਿਆ। ਪਰ ਜਦੋਂ ਦੀ ਹੁਣ ਇਹ ਸਰਕਾਰ ਦੀ ਗੱਲ ਕਰਦੇ ਆ, ਉਸ ਤੋਂ ਬਾਅਦ ਜਿਹੜਾ ਮੀਡੀਆ ਹੈ ਨਾ, ਮੀਡੀਆ ਦਾ ਜਿਹੜਾ ਡਾਊਨਫਾਲ ਨਜ਼ਰ ਆ ਰਿਹਾ।
ਬਿਲਕੁਲ ਬਿਲਕੁਲ। ਇਹ ਕੋਈ ਇਹ ਨਾ ਸਮਝੇ ਕਿ ਅਸੀਂ ਸਿੱਖ ਨੌਜਵਾਨਾਂ ਨੂੰ ਲੈ ਕੇ ਹੀ ਵਨ ਟੂ ਵਨ ਕਰ ਰਹੇ ਹਾਂ ਜਾਂ ਗੱਲਬਾਤ ਕਰ ਰਹੇ ਹਾਂ। ਸਾਡੇ ਨਾਲ ਕਈ ਹਿੰਦੂ ਜਰਨਲਿਸਟ ਵੀ ਸਾਡੇ ਨਾਲ ਮੌਜੂਦ ਨੇ, ਰਜੀਵ, ਜੋ ਕਿ ਹਮੇਸ਼ਾ ਬਹੁਤ ਲੰਮੇ ਚਿਰ ਤੋਂ ਪੱਤਰਕਾਰੀ ਜਿਹੜੀ ਆ ਉਹ ਕਰਦੇ ਆ ਰਹੇ ਨੇ। ਰਜੀਵ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ, ਕਿਉਂਕਿ ਇੱਕ ਜਰਨਲਿਸਟ ਉੱਤੇ ਇਸ ਤਰ੍ਹਾਂ ਦਾ ਅਟੈਕ ਕਰਨਾ ਜਾਂ ਸ਼ਬਦੀ ਹਮਲੇ ਕਰਨਾ ਜਾਂ ਪਰਸਨਲ ਹੋਣਾ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਹ ਜੈਨੂਅਨ ਨਜ਼ਰ ਆਇਆ ਕਿਸੇ ਜਗ੍ਹਾ ਤੇ?
ਦੇਖੋ ਜੀ, ਕਿਤੇ ਨਾ ਕਿਤੇ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਸਿੱਧੀ ਸਿੱਧੀ ਇੱਕ ਧਮਕੀ ਹੈ ਪੱਤਰਕਾਰਤਾ ਨੂੰ, ਕਿਉਂਕਿ ਅਕਸਰ ਜਿਹੜੇ ਪੱਤਰਕਾਰ ਨੇ ਲੋਕਾਂ ਦੇ ਹੱਕ ਲਈ ਨਿੱਤਰਦੇ ਨੇ, ਆ ਉਹਨਾਂ ਦੇ ਹੱਕ ਦੀ ਆਵਾਜ਼ ਉਠਾਉਂਦੇ ਨੇ, ਬੁਲੰਦ ਕਰਦੇ ਨੇ ਲੋਕਾਂ ਤੱਕ, ਪ੍ਰਸ਼ਾਸਨ ਤੱਕ, ਇੱਥੋਂ ਤੱਕ ਕਿ ਜਦੋਂ ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਹੁੰਦੀ ਸਭ ਤੋਂ ਅੱਗੇ ਪੱਤਰਕਾਰ ਆਉਂਦਾ।
ਹੂੰ
ਲੇਕਿਨ ਜਦੋਂ ਇੱਕ ਪੱਤਰਕਾਰ ਦੇ ਉੱਤੇ ਹਮਲਾ ਹੁੰਦਾ ਤੇ ਪੱਤਰਕਾਰ ਵੀ ਸੋਚ 'ਚ ਪੈ ਜਾਂਦਾ ਵੀ ਆਖਰਕਾਰ ਮੇਰੇ ਕੋਲ ਐਸਾ ਕੀ ਕਸੂਰ ਹੋ ਗਿਆ, ਲੋਕਾਂ ਦੇ ਹੱਕ ਦੇ ਵਿੱਚ ਬੋਲਣਾ ਹੀ ਮੈਂ ਗੁਨਾਹ ਕਰ ਦਿੱਤਾ ਕੋਈ। ਲੇਕਿਨ ਜਿਹੜਾ ਇਹ ਹਮਲਾ ਹੈ ਇਹ ਇੱਕ ਸਿਰਫ ਥਲੀ ਸਾਹਿਬ ਦੇ ਨਹੀਂ ਹੈ, ਇਹ ਸਮੁੱਚੇ ਜਿਹੜੇ ਪੱਤਰਕਾਰ ਨੇ ਇਸ ਜਿਹਨੂੰ ਕਹਿ ਸਕਦੇ ਹਾਂ ਸ਼ਹਿਰ ਲਾ ਲਓ, ਇੱਕ ਆਪਣਾ ਪੰਜਾਬ ਲਾ ਲਓ, ਪੂਰਾ ਹਿੰਦੁਸਤਾਨ ਲਾ ਲਓ, ਉਹਦੇ ਵਿੱਚ ਜਿੱਥੇ ਵੀ ਕੋਈ ਪੱਤਰਕਾਰ ਰਹਿੰਦਾ ਹੈ, ਉਹਦੇ ਲਈ ਇੱਕ ਬੜੀ ਸੋਚ ਵਿਚਾਰ ਵਾਲੀ ਗੱਲ ਬਣ ਗਈ ਹੈ ਵੀ ਆਖਰਕਾਰ ਮੈਂ ਗਲਤ ਕਿੱਥੇ ਹਾਂ, ਕਿਉਂਕਿ ਆਪਣੇ ਆਪ ਨੂੰ ਹੀ ਸਹੀ ਸਾਬਤ ਕਰਨ ਵਾਸਤੇ ਸਾਨੂੰ ਜਿਹੜਾ ਵਾ ਰੋਲਾ ਪਾ ਰਿਹਾ, ਕਿਉਂਕਿ ਲੋਕਾਂ ਦੀਆਂ ਗਲਤੀਆਂ ਨੂੰ ਫੜ ਕੇ ਲੋਕਾਂ ਨੂੰ ਇਨਸਾਫ ਦਿਵਾਉਂਦੇ ਦਿਵਾਉਂਦੇ ਕਿਤੇ ਨਾ ਕਿਤੇ ਆਪਾਂ ਇਸ ਇਨਸਾਫ ਤੋਂ ਬਹੁਤ ਦੂਰ ਚਲੇ ਗਏ ਹਾਂ।
ਲੇਕਿਨ ਇਨਸਾਫ ਦੀ ਤੇ ਗੱਲ ਠੀਕ ਹੈ, ਲੇਕਿਨ ਇੱਕ ਸੌ ਚਾਲੀ ਰੁਪਏ ਦੀ ਥਾਲੀ ਤੋਂ ਸ਼ੁਰੂ ਗੱਲ ਹੋਈ, ਕਿੱਥੋਂ ਤੱਕ ਪਹੁੰਚਦੀ ਹੋਈ ਨਜ਼ਰ ਆਈ। ਉੱਥੇ ਕਈ ਲੋਕ ਇਹ ਵੀ ਕਹਿ ਰਹੇ ਸੀ ਸੱਤ ਸੱਤ ਸੌ ਰੁਪਇਆ ਸਾਡੇ ਕੋਲ ਲੈ ਲੈਂਦੇ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਜੇਕਰ ਇਸ ਤਰ੍ਹਾਂ ਹੀ ਆਵਾਜ਼ ਦਬਾਉਂਦੇ ਰਹੇ ਤਾਂ ਫੋਰਥ ਪਿੱਲਰ ਡੈਮੋਕ੍ਰੇਸੀ ਦਾ ਢਹਿੰਦਾ ਹੋਇਆ ਨਜ਼ਰ ਆਏਗਾ?
ਸਰ, ਪਹਿਲਾਂ ਇੱਕ ਗੱਲ ਦੱਸੋ, ਗੱਲ ਇੱਕ ਸੌ ਚਾਲੀ ਰੁਪਏ ਦੀ ਹੈ ਹੀ ਨਹੀਂ ਹੈ। ਗੱਲ ਤੇ ਇਹ ਆ ਜਿਹੜੀ ਉਹ ਠੱਗੀ ਮਾਰੀ ਜਾ ਰਹੀ ਸੀ, ਲੋਕੀ ਜਿਹੜੇ ਠੱਗੇ ਹੋਏ ਆਪਣੇ ਆਪ ਨੂੰ ਮਹਿਸੂਸ ਕਰਦੇ ਸੀ, ਕਿਤੇ ਨਾ ਕਿਤੇ ਮੀਡੀਆ ਦੇ ਰਾਹੀਂ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਪੈਸੇ ਦੇ ਜ਼ੋਰ ਨਾਲ ਕਹਿ ਲਓ ਜਾਂ ਆਪਣੇ ਧੱਕੇ ਦੇ ਨਾਲ ਜਿਹੜਾ ਪੱਤਰਕਾਰ ਸੀ ਉਹਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਸੀ। ਲੇਕਿਨ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਪੱਤਰਕਾਰ ਹੈ ਉਹ ਕਿਸੇ ਕੋਲ ਦੱਬਣ ਵਾਲਾ ਨਹੀਂ ਹੈ। ਹਰ ਵੇਲੇ ਲੋਕਾਂ ਦੇ ਨਾਲ ਮੋਢੇ ਨਾਲ ਮੋਢੇ ਲਾ ਕੇ ਖਲੋਣ ਵਾਲੇ, ਜਿਹੜੇ ਲੋਕਾਂ ਦੇ ਹੱਕਾਂ ਦੀ ਆਵਾਜ਼ ਕਰਦੇ ਆ, ਕਿਤੇ ਨਾ ਕਿਤੇ ਉਹ ਤੋਂ ਇਸ ਟਾਈਮ ਵੀ ਉਹੀ ਗੱਲ ਹੋਈ ਆ, ਉਹ ਆਪਣੇ ਵਾਸਤੇ ਨਹੀਂ ਉੱਥੇ ਗਏ, ਲੋਕਾਂ ਦੇ ਹੱਕਾਂ ਦੀ ਆਵਾਜ਼ ਲਈ ਉੱਥੇ ਗਏ। ਜਿਹੜਾ ਲੋਕਾਂ ਨਾਲ ਧੋਖਾ ਹੋ ਰਿਹਾ ਸੀ, ਧੱਕਾ ਹੋ ਰਿਹਾ ਸੀ, ਲੋਕਾਂ ਨੂੰ ਲੁੱਟਿਆ ਜਾ ਰਿਹਾ ਸੀ, ਉਹਦੇ ਕਰਕੇ ਉੱਥੇ ਪਹੁੰਚੇ ਸੀ, ਜਿਸ ਦੌਰਾਨ ਇਹ ਸਾਰਾ ਇਨਸੀਡੈਂਟ ਹੋਇਆ, ਤੁਸੀਂ ਜਾਣਦੇ ਹੀ ਹੋ।
ਲੇਕਿਨ ਰਜੀਵ, ਇੱਕ ਨਾ ਹੋਰ ਬੜੀ ਕਸ਼ਮਕਸ਼ ਜੀ ਵਾਲੀ ਗੱਲ ਮੈਨੂੰ ਨਜ਼ਰ ਆਈ ਇਹਦੇ ਵਿੱਚ। ਉਹ ਕਹਿੰਦੇ ਕਿ ਯੈਲੋ ਕਾਰਡ ਯੈਲੋ ਕਾਰਡ ਬੜਾ ਕੀਤਾ। ਜੇਕਰ ਇਸੇ ਢਾਬੇ ਵਾਲੇ ਨੂੰ punjabi lok channel ਦੀ ਜ਼ਰੂਰਤ ਹੁੰਦੀ ਤੇ ਕੀ ਉਸ ਟਾਈਮ ਤੇ ਯੈਲੋ ਕਾਰਡ ਉਹਨੇ ਪੁੱਛਣਾ ਸੀ?
ਸਰ, ਯੈਲੋ ਕਾਰਡ ਦੀ ਇਸ ਤਰ੍ਹਾਂ ਵਾ, ਜਦੋਂ ਕਿਸੇ ਪੱਤਰਕਾਰ ਦੀ ਜ਼ਰੂਰਤ ਹੁੰਦੀ ਨਾ, ਉੱਥੇ ਹਰ ਕਿਸੇ ਪੱਤਰਕਾਰ ਨੂੰ ਫੋਨ ਕਰਕੇ ਸੱਦਿਆ ਜਾਂਦਾ ਵਾ ਤੇ ਸਭ ਤੋਂ ਪਹਿਲਾਂ ਉਹਨਾਂ ਕੋਲ ਇਹ ਨਹੀਂ ਪੁੱਛਿਆ ਜਾਂਦਾ ਵੀ ਤੁਹਾਡੇ ਕੋਲ ਯੈਲੋ ਕਾਰਡ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਵੈਬ ਚੈਨਲਸ ਵਾਲੇ ਕੁਝ ਐਸੇ ਪੱਤਰਕਾਰ ਨੇ ਜਿਹੜੇ ਆਪਾਂ ਮੰਨ ਸਕਦੇ ਹਾਂ ਜਿਹੜੇ ਰਜਿਸਟਰਡ ਨੇ, ਕੁਝ ਅਨਰਜਿਸਟਰਡ ਨੇ, ਲੇਕਿਨ ਜ਼ਰੂਰੀ ਨਹੀਂ ਹੈ ਕਿਉਂਕਿ ਪੱਤਰਕਾਰ ਜਿਹੜਾ ਵਾ ਉਹ ਇਹ ਨਹੀਂ ਵੀ ਉਹਦੇ ਕੋਲ ਯੈਲੋ ਕਾਰਡ ਹੈ ਤੇ ਉਹ ਪੱਤਰਕਾਰ ਆ, ਕਿਉਂਕਿ ਸਰਕਾਰ ਦਾ ਵੀ ਇੱਕ ਹੈਗਾ ਵਾ ਵੀ ਜਿਹਨੂੰ ਉਹਨਾਂ ਨੇ ਯੈਲੋ ਕਾਰਡ ਦੇਣਾ, ਜਿਹਨੂੰ ਐਕਰੀਡੇਸ਼ਨ ਕਾਰਡ ਦੇਣਾ ਵਾ, ਕਿਸ ਤਰ੍ਹਾਂ ਕਰਕੇ ਉਹਨਾਂ ਦਾ ਕਰਨਾ ਵਾ। ਲੇਕਿਨ ਜੇ ਯੈਲੋ ਕਾਰਡ ਦੀ ਗੱਲ ਕਰੋ, ਇਹ ਤੇ ਸਰਾਸਰ ਪਹਿਲੀ ਗੱਲ ਤੇ ਉਹ ਪੁੱਛ ਹੀ ਨਹੀਂ ਸਕਦਾ, ਉਹਦੇ ਕੋਲ ਰਾਈਟਸ ਹੀ ਹੈ ਨਹੀਂ, ਕਿਉਂਕਿ ਯੈਲੋ ਕਾਰਡ ਪੁੱਛਣ ਦੇ ਰਾਈਟਸ ਜਿਹੜੇ ਨੇ ਉਹ ਆਲਾ ਅਧਿਕਾਰੀਆਂ ਕੋਲ ਆ। ਜਦੋਂ ਆਪਾਂ ਕਿਸੇ ਸੀਐਮ ਦੇ ਜਾਂਦੇ ਆ ਪ੍ਰੋਗਰਾਮ ਤੇ, ਹੈ ਨਾ, ਉੱਥੇ ਸਾਨੂੰ ਪੁੱਛਿਆ ਜਾਂਦਾ ਜੀ ਯੈਲੋ ਕਾਰਡ ਤੁਹਾਡੇ ਕੋਲ ਹੈਗਾ?
ਉੱਥੇ ਵੀ ਚਲੇ ਜਾਂਦੇ ਆ, ਸਾਡੇ ਕੋਲ ਉੱਥੇ ਵੀ ਯੈਲੋ ਕਾਰਡ ਕੀ ਜਗ੍ਹਾ
ਦੱਸ ਰਿਹਾ, ਪੁੱਛਿਆ ਜਾਂਦਾ ਨਾ ਯੈਲੋ ਕਾਰਡ ਹੈਗਾ ਕੀ? ਉੱਥੇ ਤੁਹਾਨੂੰ ਲੱਗਦਾ ਵੀ ਸਾਰਿਆਂ ਕੋਲੋਂ ਯੈਲੋ ਕਾਰਡ ਚੈੱਕ ਕੀਤੇ ਜਾਂਦੇ ਨੇ?
ਨਹੀਂ।
ਉੱਥੇ ਵੀ ਤੇ ਜਾਂਦੇ ਨਾ ਕਵਰੇਜ ਕਰਨ। ਜੇ ਆਪਾਂ ਸੀਐਮ ਦੀ ਕਵਰੇਜ ਕਰਨ ਵਾਸਤੇ ਜਾਂਦੇ ਹਾਂ, ਸਾਨੂੰ ਕਦੀ ਸੀਐਮ ਨੇ ਨਹੀਂ ਪੁੱਛਿਆ ਯੈਲੋ ਕਾਰਡ ਦਾ, ਤੇ ਇੱਕ ਢਾਬੇ ਵਾਲੇ ਦੀ ਕੀ ਜਿਹੜੀ ਹੈਗੀ ਆ ਔਕਾਤ, ਮੈਂ ਬੜਾ ਇੱਕ ਮੈਨੂੰ ਵਰਡ ਯੂਜ਼ ਨਹੀਂ ਕਰਨਾ ਚਾਹੀਦਾ, ਉਹਦੀ ਕੀ ਔਕਾਤ ਹੈ ਵੀ ਇੱਕ ਇੰਨੇ ਸੀਨੀਅਰ ਪੱਤਰਕਾਰ ਨੂੰ ਯੈਲੋ ਕਾਰਡ ਪੁੱਛੇ?
ਬਿਲਕੁਲ ਬਿਲਕੁਲ, ਯੈਲੋ ਕਾਰਡ ਪੁੱਛਣ ਦਾ ਕਿਸੇ ਵੀ ਵਿਅਕਤੀ ਨੂੰ ਔਰ ਖਾਸ ਤੌਰ ਤੇ ਪ੍ਰਾਈਵੇਟ ਪਰਸਨ ਨੂੰ ਜਿਹੜਾ ਉਹ ਪੁੱਛਣ ਦਾ ਅਧਿਕਾਰ ਨਹੀਂ ਹੈ। ਲੇਕਿਨ ਕਿਤੇ ਨਾ ਕਿਤੇ ਜਗਦੀਸ਼ ਸਿੰਘ ਥਲੀ ਹੁਣਾਂ ਦੀ ਸਾਖ ਨੂੰ ਚੋਟ ਲਾਉਣ ਦੀ ਕੋਸ਼ਿਸ਼ ਜਿਹੜੀ ਹੈ, ਉਹ ਸੱਟ ਲਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ।
ਅਸੀਂ ਇਸ ਇੰਟਰਵਿਊ ਦੇ ਦੌਰਾਨ ਵੀ ਬਹੁਤ ਸਾਰੇ ਸਵਾਲ ਵੀ ਪੁੱਛੇ ਔਰ ਤੁਹਾਨੂੰ ਜਾਣ ਲੱਗੇ ਇਹ ਵੀ ਜ਼ਰੂਰ ਆਸ਼ਵਾਸਨ ਦਿੰਦੇ ਆ ਕਿ punjabi lok channel ਨਾ ਤਾਂ ਕਦੀ ਕਿਸੇ ਕੋਲ ਪੈਸੇ ਲੈਂਦਾ ਹੈ ਤੇ ਨਾ ਹੀ ਕਿਸੇ ਕੋਲ ਡਿਮਾਂਡ ਕਰਦਾ ਹੈ। ਜੇਕਰ ਕੋਈ ਵੀ ਵਿਅਕਤੀ, ਚਾਹੇ ਉਹ ਮੈਂ ਵੀ ਆ, ਜੇਕਰ ਮੈਂ ਵੀ ਕਿਸੇ ਵਿਅਕਤੀ ਕੋਲ ਕੋਈ ਪੈਸਾ ਲਿੱਤਾ ਤਾਂ ਇਸ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸੇ। ਹਾਲਾਂਕਿ ਜਦੋਂ ਉਸ ਢਾਬੇ ਬਾਰੇ ਪੁੱਛਿਆ ਗਿਆ ਤਾਂ ਸਾਡੀ ਵੀਡੀਓ ਥੱਲੇ ਬਹੁਤ ਸਾਰੇ ਕਮੈਂਟ ਜਿਹੜੇ ਨੇ ਉਹ ਆ ਰਹੇ ਨੇ, ਤਾਂ ਗਿਆਰਾਂ ਗਿਆਰਾਂ ਸਾਲ ਪੁਰਾਣੇ ਜਿਹੜੇ ਕਮੈਂਟ ਲੋਕੀ ਕਰ ਰਹੇ ਨੇ ਕਿ ਇਸ ਗਿਆਰਾਂ ਸਾਲ ਪਹਿਲਾਂ ਆਏ ਸੀ ਸਾਡਾ, ਇਸ ਕਰਕੇ ਜਿਹੜੀ ਠੱਗੀ ਜਿਹੜੀ ਆ ਉਹ ਹੋਈ ਹੈ। ਲੇਕਿਨ ਅੱਜ ਪੰਜਾਬ ਦਾ ਸਮੁੱਚਾ ਮੀਡੀਆ ਜਿਹੜਾ ਹੈ ਉਹ ਜਗਦੀਪ ਸਿੰਘ ਥਲੀ ਹੁਣਾਂ ਦੇ ਨਾਲ ਹੈ, ਕਿਉਂਕਿ ਅਸੀਂ ਵੀ ਕਿਸੇ ਨਾ ਕਿਸੇ ਜਗ੍ਹਾ ਤੇ ਜਗਦੀਪ ਸਿੰਘ ਥਲੀ ਹੁਣਾਂ ਦੇ ਨਾਲ ਜੁੜੇ ਸਾਂ ਤੇ ਉਹਨਾਂ ਦੀ ਆਈਡੀਓਲੋਜੀ ਨੂੰ ਅਸੀਂ ਫੋਲੋ ਕਰਦੇ ਹੋਏ ਨਜ਼ਰ ਆਉਂਦੇ ਸਾਂ, ਤੇ ਨਾਲ ਹੀ ਇਹ ਵੀ ਚੀਜ਼ ਸਿੱਖੀ ਸੀਗੀ ਕਿਸੇ ਵਿਅਕਤੀ ਦੀ, ਕਿਸੇ ਵਿਸ਼ੇਸ਼ ਵਿਅਕਤੀ ਦੀ ਅਗਰ ਜ਼ਰੂਰਤ ਪੂਰੀ ਕਰਨੀ ਹੈ ਤੇ ਆਪਣੀ ਪਾਕਟ 'ਚੋਂ ਜਿਹੜੀ ਆ ਉਹ ਪੂਰੀ ਕੀਤੀ ਜਾਵੇ। ਹਾਲਾਂਕਿ ਉਸ ਢਾਬੇ ਵਾਲੇ ਨੂੰ ਸ਼ਾਇਦ ਇਸ ਚੀਜ਼ ਦਾ ਨਹੀਂ ਸੀ ਪਤਾ, ਲੇਕਿਨ ਜਗਦੀਪ ਸਿੰਘ ਥਲੀ ਪਾਕਟ ਦੇ ਵਿੱਚੋਂ ਆਪਣੇ ਘਰ ਦੇ ਪੈਸੇ ਲਗਾ ਕੇ ਲੋਕਾਂ ਦੇ ਘਰ ਦੇ ਛੱਤਾਂ ਜਿਹੜੇ ਪਾਉਂਦੇ ਹੋਏ ਨਜ਼ਰ ਆਉਂਦੇ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਜਿਹੜੇ ਐਲੀਗੇਸ਼ਨ ਲੱਗੇ ਨੇ ਉਸ ਨੂੰ ਲੈ ਕੇ ਜ਼ਰੂਰ ਲੋਕਾਂ ਦੇ ਵਿੱਚ ਜਿਹੜੀ ਹੈ ਗੁੱਸਾ ਜਿਹੜਾ ਢਾਬੇ ਵਾਲਿਆਂ ਦੇ ਖਿਲਾਫ ਨਜ਼ਰ ਆ ਰਿਹਾ। ਲੇਕਿਨ ਹੁਣ ਪ੍ਰਸ਼ਾਸਨ ਦੇ ਖਿਲਾਫ ਵੀ ਕਈ ਨੌਜਵਾਨ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਕਈ ਸੰਸਥਾਵਾਂ ਜਿਹੜੀਆਂ ਉੱਥੇ ਪਹੁੰਚਣਗੀਆਂ ਤੇ ਉਸ ਢਾਬੇ ਦੇ ਖਿਲਾਫ ਜਿਹੜਾ ਹੈ ਉਹ ਪਰਚਾ ਦਰਜ ਕਰਵਾਇਆ ਜਾਵੇਗਾ। ਮੈਂ ਇੱਕ ਵਾਰ ਫਿਰ ਤੋਂ ਜ਼ਰੂਰ ਕਹਾਂਗਾ ਕਿ ਜੇਕਰ ਕੋਈ ਵੀ ਵਿਅਕਤੀ punjabi lok channel ਦੇ ਨਾਮ ਤੋਂ ਪੈਸਾ ਲੈਂਦਾ ਤਾਂ ਕਮੈਂਟ ਕਰਕੇ ਜ਼ਰੂਰ ਉਹ ਦੱਸੇ ਤਾਂ ਜੋ ਕਿ ਅਸੀਂ ਉਸ ਖਿਲਾਫ ਜਿਹੜੀ ਹੈ ਕਾਰਵਾਈ ਕਰਾ ਸਕੀਏ। ਲੇਕਿਨ ਸਾਨੂੰ ਆਪਣੀ ਪੂਰੀ ਟੀਮ ਤੇ ਭਰੋਸਾ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਹੈ ਉਹ ਪੈਸੇ ਨਹੀਂ ਲੈਂਦਾ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।